ਇਹ ਫਿਰ ਘੋੜਿਆਂ ਹਾਥੀਆਂ ਦੇ ਨਾਲ ਲੈ ਕੇ ਆਉਂਦੇ ਹੁੰਦੇ ਸੀ, ਬੰਦੇ ਰੇੜ੍ਹ ਕੇ ਲਿਆਉਂਦੇ ਹੁੰਦੇ ਸੀ।
ਅੱਛਾ।
ਹਾਂਜੀ, ਜਿਵੇਂ ਆਹ ਥੰਮ ਆ, ਇਹਨੂੰ ਹੀ ਗੋਲ ਕਰਕੇ ਇਹਨੂੰ ਹੀ ਥੱਲੇ।
ਰੋੜ ਕੇ ਲਿਜਾਣਾ।
ਬਾਕੀ ਉਹ ਸੰਤ ਜੀ ਬੈਠੇ ਆ ਇੱਥੇ, ਬਹਿ ਗਏ ਆ ਵੇਖੋ।
ਬਸ ਚੜ੍ਹੇ।
ਬਾਬਾ ਜੀ ਦੇ ਪੱਖੇ ਮਾਰਨੇ ਸੀ। ਸ਼ਾਇਦ ਉਦੋਂ ਗਲਾਸ ਨਾ ਹੋਵੇ, ਕੋਈ ਸੂਈ ਮਾਰੀ ਹੁੰਦਾ।
ਹਾਂ।
ਉਹ ਕਹਿੰਦੇ ਵੀ ਸੰਗਲ ਇਹਨਾਂ ਨਾਲ ਘੁੰਮਦਾ ਹੀ ਰਹਿੰਦਾ ਹੁੰਦਾ ਸੀ।
ਵਾਹ ਜੀ। ਕਿਵੇਂ ਲੱਗ ਰਿਹਾ ਸੱਤੇ ਤੁਹਾਨੂੰ? ਆਨੰਦ ਆ ਰਿਹਾ? ਇਹ ਚੀਜ਼ਾਂ ਤੁਸੀਂ ਫੋਟੋ ਮੋਬਾਈਲਾਂ ਤੇ ਵੇਖੀਆਂ ਸੀ, ਤੁਸੀਂ ਟੀਵੀ 'ਚ ਵੇਖੀਆਂ ਸੀ ਜਾਂ ਅਖਬਾਰਾਂ ਤੇ ਵੇਖੀਆਂ ਸੀ, ਅੱਜ ਤੁਸੀਂ ਸੱਚ ਵੇਖ ਰਹੇ ਹੋ।